ਕਿ ਆਪਣੇ ਆਪ ਨੂੰ ਤਿਆਰ ਕਰਕੇ ਰੱਖੋ, ਆਪਣੇ ਆਪ ਨੂੰ ਪ੍ਰਪੇਅਰ ਕਰਕੇ ਰੱਖੋ। ਕਿੰਨਾਂ ਚੀਜ਼ਾਂ ਵਾਸਤੇ, ਉਹ ਮੈਂ ਤੁਹਾਡੇ ਸਾਹਮਣੇ ਦੋ ਚਾਰ ਨੁਕਤੇ ਰੱਖਣੇ ਨੇ। ਜ਼ਿੰਦਗੀ ਦੇ ਅੰਦਰ, ਲਾਈਫ ਦੇ ਅੰਦਰ ਕਦੇ ਵੀ ਇੱਕ ਸੁਰਤਾ ਨਹੀਂ ਰਹਿੰਦੀ। ਤੁਸੀਂ ਆਪਣੇ ਸਰੀਰ ਤੇ ਵੇਖ ਲਓ, ਬਚਪਨ ਆਇਆ, ਜਵਾਨੀ ਆਈ, ਬੁਢਾਪਾ ਆਇਆ, ਉਸ ਤੋਂ ਬਾਅਦ ਸਿਹਤ ਦੇ ਅੰਦਰ ਵੀ ਕਿੱਥੇ ਇੱਕ ਸੁਰਤਾ ਹੈ? ਕਦੇ ਜ਼ੁਕਾਮ, ਕਦੇ ਖੰਘ, ਕਦੇ ਬੁਖਾਰ, ਕਦੇ ਸਿਰ ਪੀੜ, ਕਦੇ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ ਤੇ ਕਦੇ ਭੱਜਦਾ ਹੋਇਆ ਨਜ਼ਰ ਪੈਂਦਾ, ਦੌੜਦਾ ਹੋਇਆ ਘੋੜੇ ਦੀ ਤਰ੍ਹਾਂ ਨਜ਼ਰ ਪੈਂਦਾ। ਸਰੀਰ ਉਹੀ ਹੈ। ਮਨ ਕਰਕੇ ਵੀ ਇੱਕ ਸੁਰਤਾ ਨਹੀਂ ਹੈ। ਕਦੇ ਕਦੇ ਮਨ ਮੁਰਝਾਇਆ, ਕੁਮਲਾਇਆ, ਹਉਕੇ ਝੋਰੇ ਭਰਦਾ ਨਜ਼ਰ ਪੈਂਦਾ ਹੈ ਤੇ ਕਦੇ ਕਦੇ ਗੁਲਾਬ ਦੇ ਫੁੱਲ ਤਰ੍ਹਾਂ ਟਹਿਕਦਾ, ਮਹਿਕਦਾ, ਇਹਦੀਆਂ ਵੱਖੀਆਂ ਚੋਂ ਹਾਸਾ ਨਿਕਲਦਾ ਹੈ, ਖੁਸ਼ੀ ਦੇ ਨਾਲ ਭਰਪੂਰ ਨਜ਼ਰ ਪੈਂਦਾ ਹੈ। ਸਰੀਰ ਤੇ ਇੱਕ ਸੁਰਤਾ ਨਹੀਂ ਹੈ, ਸਿਹਤਯਾਬੀ ਤੇ ਇੱਕ ਸੁਰਤਾ ਨਹੀਂ ਹੈ, ਮਨ ਕਰਕੇ ਇੱਕ ਸੁਰਤਾ ਨਹੀਂ ਹੈ। ਘਰ ਦਾ ਮਾਹੌਲ ਹੀ ਵੇਖ ਲਓ, ਪਰਿਵਾਰ ਦੇ ਜੀ ਕਦੇ-ਕਦੇ ਇਦਾਂ ਬਹਿੰਦੇ ਨੇ ਵੀ ਵੇਖਣ ਵਾਲੇ ਨੂੰ ਲੱਗਦਾ ਹੈ ਬਹੁਤ ਪਿਆਰ ਹੈ, ਬੜੀ ਸਾਂਝ ਹੈ, ਰੋਟੀ ਖਾ ਰਹੇ ਨੇ ਇਕੱਠੇ, ਬਹਿੰਦੇ ਨੇ ਇਕੱਠੇ, ਟੀਵੀ ਵੇਖ ਰਹੇ ਨੇ, ਹੱਸ ਰਹੇ ਨੇ, ਗੱਲਾਂ ਬਾਤਾਂ ਕਰ ਰਹੇ ਨੇ। ਪਰ ਕਦੇ-ਕਦੇ ਵੇਖੋ ਮੂੰਹ ਫੁਲਾ ਕੇ ਇੱਕ ਉੱਥੇ ਬੈਠਾ ਹੁੰਦਾ, ਇੱਕ ਉੱਥੇ ਬੈਠਾ ਹੁੰਦਾ, ਇੱਕ ਉੱਥੇ ਬੈਠਾ ਹੁੰਦਾ। ਪਰਿਵਾਰ ਉਹੀ ਹੈ। ਪਰਿਵਾਰਿਕ ਮਾਹੌਲ ਵਿੱਚ ਵੀ ਇੱਕ ਸੁਰਤਾ ਨਹੀਂ ਹੈ, ਬਿਜ਼ਨਸ ਵਿੱਚ ਵੀ ਇੱਕ ਸੁਰਤਾ ਨਹੀਂ, ਕਦੇ ਅਪ ਜਾ ਰਿਹਾ, ਕਦੇ ਡਾਊਨ ਜਾ ਰਿਹਾ। ਬੱਚਿਆਂ ਦੇ ਮਿਲਣ ਵਰਤਨ ਵਿੱਚ, ਵਰਤਾਵ ਵਿੱਚ ਇੱਕ ਸੁਰਤਾ ਨਹੀਂ ਹੈ, ਰਿਸ਼ਤੇਦਾਰੀਆਂ ਦੇ ਵਰਤਾਵ ਵਿੱਚ, ਸ਼ਰੀਕੇ ਭਾਈਚਾਰੇ ਦੇ ਵਰਤਾਵ ਵਿੱਚ ਇੱਕ ਸੁਰਤਾ ਨਹੀਂ ਹੈ, ਭੈਣਾਂ ਭਾਈਆਂ ਦਾ ਆਉਣਾ ਜਾਣਾ, ਮਿਲਣਾ ਗਿਲਣਾ, ਇੱਥੇ ਵੀ ਇੱਕ ਸੁਰਤਾ ਨਹੀਂ ਹੈ। ਇਹ ਮੈਂ ਕੇਵਲ ਦੋ ਚਾਰ ਉਦਾਹਰਣਾਂ ਤੁਹਾਡੇ ਸਾਹਮਣੇ ਸੈੱਟ ਕੀਤੀਆਂ ਜੋ ਮੈਂ ਕਹਿਣਾ ਚਾਹੁੰਦਾ ਬਈ ਅਪ ਡਾਊਨ ਜ਼ਿੰਦਗੀ ਦਾ ਹਿੱਸਾ ਹੈ। ਜਦੋਂ ਤੁਸੀਂ ਅਪ ਜਾ ਰਹੇ ਹੋ, ਇੱਥੇ ਆਪਾਂ ਨਾ ਉਦਾਹਰਣ ਬਣਾ ਲੈਂਦੇ ਹਾਂ, ਸਿਰਫ ਧਨ ਨੂੰ, ਬਿਜ਼ਨਸ ਨੂੰ ਉਦਾਹਰਣ ਬਣਾ ਲੈਂਦੇ ਹਾਂ, ਸੌਖੀ ਸਮਝ ਆ ਜਾਏਗੀ। ਜਦੋਂ ਤੁਸੀਂ ਬਿਜ਼ਨਸ ਕਰਕੇ ਤਾਂਹ ਜਾ ਰਹੇ ਹੋ, ਅਪ ਜਾ ਰਹੇ ਹੋ, ਤੇ ਕਦੇ ਨਾ ਭੁੱਲੋ ਕਿ ਮੈਂ ਡਿੱਗ ਵੀ ਸਕਦਾ। ਡਿੱਗਣਾ ਚੇਤੇ 'ਚ ਰੱਖੋ। ਅਪ ਜਾ ਰਹੇ ਹੋ, ਡਾਊਨ ਚੇਤੇ 'ਚ ਰੱਖੋ। ਨਫੇ 'ਚ ਜਾ ਰਹੇ ਹੋ, ਨੁਕਸਾਨ ਚੇਤੇ 'ਚ ਰੱਖੋ। ਇੱਕ ਹੋਰ ਨੁਕਤਾ ਨੋਟ ਕਰ ਲਿਓ, ਜਿੰਨਾ ਜਿੰਨਾ ਤੁਸੀਂ ਉੱਤੇ ਨੂੰ ਜਾਈ ਜਾ ਰਹੇ ਹੋ, ਓਨਾ ਓਨਾ ਹੀ ਤੁਹਾਡੇ ਡਿੱਗਣ ਦਾ ਖਤਰਾ ਵੱਧਦਾ ਜਾ ਰਿਹਾ ਹੈ। ਇੱਥੇ ਮੈਂ ਇੱਕ ਉਦਾਹਰਨ ਫੇਰ ਕੋਟ ਕਰ ਦਿਆਂ। ਮੰਨ ਲਓ ਕੋਈ ਬੰਦਾ ਪੰਜ ਫੁੱਟ ਦੀ ਹਾਈਟ ਤੋਂ ਡਿੱਗਦਾ ਹੈ, ਕੀ ਨੁਕਸਾਨ ਹੋਏਗਾ? ਕੁਝ ਵੀ ਨਹੀਂ। ਅਗਰ ਕੋਈ ਦਸ ਵੀਹ ਫੁੱਟ ਦੀ ਹਾਈਟ ਤੋਂ ਡਿੱਗਦਾ ਹੈ, ਸੱਟ ਲੱਗਣ ਦਾ ਡਰ ਵੱਧ ਗਿਆ ਨਾ। ਅਗਰ ਕੋਈ ਪੰਜਾਹ, ਸੌ, ਦੋ ਸੌ ਫੁੱਟ ਦੀ ਹਾਈਟ ਤੋਂ ਬਿਲਡਿੰਗ ਤੋਂ ਡਿੱਗਦਾ ਹੈ ਤੇ ਹੱਡੀ ਪਸਲੀ ਵੀ ਟੁੱਟ ਸਕਦੀ ਹੈ ਤੇ ਜਾਨੋਂ ਵੀ ਜਾ ਸਕਦਾ ਹੈ। ਅਗਰ ਕੋਈ ਹਜ਼ਾਰ ਫੁੱਟ ਉੱਚੀ ਪਹਾੜ ਦੀ ਚੋਟੀ ਦੇ ਉੱਤੇ ਜਾ ਕੇ ਡਿੱਗਦਾ ਹੈ, ਥੱਲੇ ਨੂੰ ਆਉਂਦਾ ਹੈ, ਪੈਰ ਫਿਸਲ ਗਿਆ, ਡਿੱਗਿਆ, ਇਮੇਜਿਨ ਆਪੇ ਕਰ ਲਓ ਵੀ ਉਹਦਾ ਹਸ਼ਰ ਕੀ ਹੋਏਗਾ।
ਤੋ ਮੇਰਾ ਮਤਲਬ ਹੈ, ਜਿੰਨਾ ਜਿੰਨਾ ਤੁਸੀਂ ਉਚਾਈ ਤੇ ਜਾ ਰਹੇ ਹੋ, ਪ੍ਰਭੁਤਾ ਵਿੱਚ ਜਾ ਰਹੇ ਹੋ, ਧਨ ਦੌਲਤ ਵਿੱਚ ਜਾ ਰਹੇ ਹੋ, ਮਿਲਣ ਵਰਤਨ ਵਿੱਚ ਜਾ ਰਹੇ ਹੋ, ਬਿਜ਼ਨਸ ਵਿੱਚ ਜਾ ਰਹੇ ਹੋ, ਕੋਈ ਵੀ ਐਂਗਲ ਹੋਵੇ, ਜਿੰਨਾ ਜਿੰਨਾ ਤੁਸੀਂ ਉੱਤੇ ਨੂੰ ਜਾ ਰਹੇ ਹੋ, ਉਨਾ ਹੀ ਤੁਹਾਡੇ ਡਿੱਗਣ ਦਾ ਖਤਰਾ ਵੱਧਦਾ ਜਾ ਰਿਹਾ ਹੈ। ਇੱਥੇ ਮੈਨੂੰ ਇੱਕ ਅਦੀਬ ਦਾ ਬੋਲਿਆ ਬੋਲ ਚੇਤੇ ਵਿੱਚ ਆ ਗਿਆ। ਉਹ ਕਹਿੰਦਾ ਹੈ, "गिरते हैं शाह सवार ही मैदाने जंग में, वो तिफल क्या गिरे जो घुटनों के बल चले।" ਤਿਫਲ ਕਹਿੰਦੇ ਨੇ ਫਾਰਸੀ ਦੇ ਅੰਦਰ ਛੋਟੇ ਜਿਹੇ ਬੱਚੇ ਨੂੰ ਜਿਹੜਾ ਗੋਡਿਆਂ ਦੇ ਭਾਰ ਚੱਲਦਾ ਹੈ, ਰਿੜ੍ਹ ਰਿੜ੍ਹ ਕੇ ਚੱਲਦਾ ਹੈ। "वो तिफल क्या गिरे जो घुटनों के बल चले।" ਜਿਹੜਾ ਚੱਲ ਹੀ ਗੋਡਿਆਂ ਦੇ ਭਾਰ ਰਿਹਾ ਹੈ, ਉਹਨੇ ਡਿੱਗਣਾ ਵਿਚਾਰੇ ਨੇ ਕੀ ਹੈ? ਡਿੱਗਣ ਦਾ ਖਤਰਾ ਉਦੋਂ ਬਣਦਾ ਹੈ ਜਦੋਂ ਤੁਸੀਂ ਦੌੜ ਰਹੇ ਹੋ, ਜਦੋਂ ਤੁਸੀਂ ਉਚਾਈ ਨੂੰ ਦੌੜ ਰਹੇ ਹੋ, ਬਹੁਤ ਉਚਾਈ ਤੇ ਜਾ ਰਹੇ ਹੋ। ਤੋ ਜਿੰਨੀ ਉਚਾਈ ਤੇ ਜਾ ਰਹੇ ਹੋ, ਡਿੱਗਣਾ ਚੇਤੇ ਵਿੱਚ ਰੱਖੋ। ਇੱਥੇ ਨੇ ਦੋ ਗੱਲਾਂ। ਡਿੱਗਣ ਨੂੰ ਲੈ ਕੇ ਆਪਣੇ ਅੰਦਰ ਡਰ ਪੈਦਾ ਨਹੀਂ ਹੋਣ ਦੇਣਾ, ਡਿੱਗਣ ਨੂੰ ਲੈ ਕੇ ਬਸ ਸੁਚੇਤ ਰਹਿਣਾ ਹੈ। ਇਹ ਬੜਾ ਬਰੀਕ ਨੁਕਤਾ ਹੈ, ਚੇਤੇ ਰੱਖਿਓ। ਡਿੱਗਣ ਨੂੰ ਲੈ ਕੇ ਆਪਣੇ ਅੰਦਰ ਤੌਖਲਾ ਨਾ ਬਣੇ, ਡਰ ਨਾ ਬਣੇ, ਸਹਿਮ ਨਾ ਬਣੇ। ਜੇ ਡਰ ਬਣਿਆ ਤੇ ਤੁਸੀਂ ਸਮੇਂ ਤੋਂ ਪਹਿਲਾਂ ਡਿੱਗ ਜਾਓਗੇ। ਡਿੱਗਣ ਲਈ ਸੁਚੇਤ ਆਪਣੇ ਆਪ ਨੂੰ ਕਰਕੇ ਰੱਖਣਾ ਹੈ, ਹੁਸ਼ਿਆਰ ਹੋ ਕੇ ਰਹਿਣਾ ਹੈ। ਜਿੱਥੇ ਕਦਮ ਰੱਖਾਂ, ਸੰਭਲ ਕੇ ਰੱਖਾਂ ਤਾਂ ਕਿ ਮੇਰਾ ਕਦਮ ਫਿਸਲੇ ਨਾ। ਜੋ ਕਰਾਂ, ਮੈਂ ਚੰਗੇ ਢੰਗ ਦੇ ਨਾਲ ਕਰਾਂ ਤਾਂ ਕਿ ਮੈਂ ਡਿੱਗਾਂ ਨਾ। ਬਸ ਗੱਲ ਇੰਨੀ ਕੁ, ਨੁਕਤਾ ਇੰਨਾ ਕੁ। ਅਪ ਡਾਊਨ ਜ਼ਿੰਦਗੀ ਦਾ ਹਿੱਸਾ ਹੈ। ਜਦੋਂ ਅਪ ਜਾ ਰਹੇ ਹੋ, ਡਾਊਨ ਨੂੰ ਚੇਤਾ ਰੱਖੋ, ਤੇ ਜਦੋਂ ਡਾਊਨ ਜਾ ਰਹੇ ਹੋ, ਉਦੋਂ ਵੀ ਅਪ ਨੂੰ ਚੇਤਾ ਰੱਖੋ ਕਿ ਕੋਈ ਗੱਲ ਨਹੀਂ, ਘਬਰਾਓ ਨਾ, ਮੁਰਝਾਓ ਨਾ, ਕਲਪੋ ਨਾ। ਇਹ ਆਪਣੇ ਆਪ ਨੂੰ ਕਹੋ ਵੀ ਕੋਈ ਗੱਲ ਨਹੀਂ, ਚਾਰ ਦਿਨ ਚੰਗੇ ਆਏ ਸਨ, ਚਾਰ ਦਿਨ ਮੰਦੇ ਆ ਗਏ ਨੇ, ਤੇ ਨਾ ਚੰਗੇ ਰਹੇ ਨੇ, ਨਾ ਮੰਦੇ ਰਹਿਣੇ ਨੇ। ਇਹਨਾਂ ਵੀ ਥੋੜਾ ਜਿਹਾ ਸਮਾਂ, ਥੋੜੀ ਜਿਹੀ ਉਮਰ ਬਿਤਾ ਕੇ ਇਹਨਾਂ ਮੰਦਿਆਂ ਦਿਨਾਂ ਨੇ ਵੀ ਚਲੇ ਜਾਣਾ ਹੈ। ਦੁਬਾਰਾ ਫਿਰ ਪਲਟਾ ਵੱਜੇਗਾ, ਦੁਬਾਰਾ ਫਿਰ ਚੰਗੇ ਆ ਜਾਣਗੇ। ਪਰ ਹੁੰਦਾ ਇਦਾਂ ਹੈ ਤਕਰੀਬਨ ਤਕਰੀਬਨ ਵੀ ਡਾਊਨ ਨੂੰ ਭੁਲਾ ਦਈਦਾ ਹੈ। ਡਾਊਨ ਦਾ ਮਤਲਬ ਜਦੋਂ ਆਪਾਂ ਅਪ ਜਾ ਰਹੇ ਹਾਂ ਨਾ, ਤੇ ਡਿੱਗਣ ਨੂੰ ਭੁਲਾ ਦਈਦਾ ਹੈ ਕਿ ਮੈਂ ਡਿੱਗ ਵੀ ਸਕਦਾ। ਅਪ ਤੇ ਸਾਰਿਆਂ ਦੇ ਚੇਤੇ ਵਿੱਚ ਰਹਿੰਦਾ ਹੀ ਹੈ ਵੀ ਮੈਂ ਤਰੱਕੀ ਕਰਨੀ ਹੈ, ਮੈਂ ਉਤਾਂਹ ਜਾਣਾ ਹੈ, ਇਹ ਤੇ ਚੇਤੇ ਵਿੱਚ ਲੋਕ ਰੱਖਦੇ ਨੇ, ਪਰ ਡਿੱਗਣਾ ਭੁਲਾ ਦਿੰਦੇ ਨੇ। ਤੇ ਜਦੋਂ ਡਿੱਗਣਾ ਭੁਲਾ ਦਿੰਦੇ, ਉਦੋਂ ਹੰਕਾਰ ਵੱਧਦਾ ਹੈ, ਉਦੋਂ ਤੁਹਾਡੇ ਅੰਦਰ ਈਗੋ ਵੱਧਦੀ, ਉਦੋਂ ਲੋਕਾਂ ਦੀ ਨਫ਼ਰਤ ਬਣਨੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਡਿੱਗਣ ਦਾ ਖਤਰਾ ਹੋਰ ਵਧਣਾ ਸ਼ੁਰੂ ਹੋ ਜਾਂਦਾ ਹੈ। ਖੈਰ, ਅਗਰ ਤੁਸੀਂ ਡਿੱਗਣ ਨੂੰ ਚੇਤੇ ਰੱਖੋਗੇ ਕਿ ਮੈਂ ਡਿੱਗ ਵੀ ਸਕਦਾ, ਤੇ ਉਹਦੇ ਨਾਲ ਨਾ ਅੱਗੇ ਤੁਹਾਡਾ ਲਾਭ ਬੜਾ ਹੋਏਗਾ। ਪਤਾ ਕੀ ਲਾਭ ਹੋਏਗਾ? ਜਦੋਂ ਕਿਧਰੇ ਜੀਵਨ ਦੇ ਅੰਦਰ, ਜ਼ਿੰਦਗੀ ਦੇ ਅੰਦਰ ਡਾਊਨਫਾਲ ਆਇਆ, ਤੁਸੀਂ ਨੁਕਸਾਨ ਉਠਾਇਆ ਬਿਜ਼ਨਸ ਦੇ ਅੰਦਰ, ਪਰਿਵਾਰ ਦੇ ਅੰਦਰ ਜਾਂ ਕਿਸੇ ਵੀ ਐਂਗਲ ਤੋਂ ਤੁਸੀਂ ਗਿਰਾਵਟ ਵਿੱਚ ਆਏ ਹੋ, ਔਰ ਪਹਿਲਾਂ ਤੋਂ ਤੁਹਾਨੂੰ ਪਤਾ ਸੀ ਵੀ ਮੈਂ ਗਿਰਾਵਟ ਵਿੱਚ ਆ ਸਕਦਾ ਵਾਂ। ਦੁਨੀਆ ਦੀ ਚਾਲ ਹੈ, ਕਦੇ ਅੱਗੇ, ਕਦੇ ਪਿੱਛੇ, ਕਦੇ ਉੱਤੇ, ਕਦੇ ਥੱਲੇ, ਦੁਨੀਆ ਦੀ ਚਾਲ ਹੈ। ਬਿਜ਼ਨਸ ਦਾ ਇੱਕ ਲਾ ਹੈ, ਨੇਚਰ ਦਾ ਲਾ ਹੈ। ਜਦੋਂ ਤੁਸੀਂ ਗਿਰਾਵਟ ਵਿੱਚ ਆਏ ਤੇ ਗਿਰਾਵਟ ਵਿੱਚ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਓਗੇ ਨਹੀਂ, ਤੇ ਜੇ ਘਬਰਾ ਗਏ ਤੇ ਫਿਰ ਸੋਚਣ ਦੇ ਰਾਹ ਬੰਦ ਹੋ ਜਾਣਗੇ, ਉੱਥੋਂ ਨਿਕਲੋਗੇ ਕਿਵੇਂ? ਕਿਉਂਕਿ ਘਬਰਾਹਟ ਤੁਹਾਡੇ ਦਿਮਾਗ ਦੇ ਦਰਵਾਜ਼ੇ ਬੰਦ ਕਰਨਾ ਸ਼ੁਰੂ ਕਰ ਦਿੰਦੀ, ਡਿਪਰੈਸ਼ਨ ਪੈਦਾ ਕਰਦੀ। ਫਿਰ ਰਾਹ ਕਿਵੇਂ ਲੱਭੋਗੇ ਤੇ ਨਿਕਲੋਗੇ ਕਿਵੇਂ? ਤੋ ਜਦੋਂ ਡਿੱਗਣਾ ਚੇਤੇ ਵਿੱਚ ਰਹਿੰਦਾ ਹੈ, ਉਦੋਂ ਡਿੱਗਣ ਦੀ ਸਥਿਤੀ ਦੇ ਅੰਦਰ ਘਬਰਾਓਗੇ ਨਹੀਂ, ਡਿਪਰੈਸ਼ਨ ਵਿੱਚ ਨਹੀਂ ਜਾਓਗੇ, ਹੌਕੇ ਨਹੀਂ ਭਰੋਗੇ, ਝੋਰੇ ਨਹੀਂ ਬਣਨ ਦਿਓਗੇ, ਕਿਉਂਕਿ ਪਹਿਲਾਂ ਤੋਂ ਮੇਰੀ ਤਿਆਰੀ ਸੀ ਵੀ ਡਿੱਗ ਵੀ ਸਕਦਾ। ਤੇ ਜਿਹੜੀ ਗੱਲ ਦੀ ਪਹਿਲਾਂ ਤੋਂ ਤਿਆਰੀ ਹੋਵੇ, ਉਹਦੇ ਵਾਸਤੇ ਬਹੁਤਾ ਦੁੱਖ ਨਹੀਂ ਉਠਾਉਣਾ ਪੈਂਦਾ, ਕਿਉਂਕਿ ਤੁਸੀਂ ਆਉਣ ਵਾਲੀਆਂ ਮੁਸ਼ਕਲਾਂ, ਉਹਨਾਂ ਦੇ ਨਾਲ ਨਜਿੱਠਣਾ ਕਿਵੇਂ, ਸੁਲਝਣਾ ਕਿਵੇਂ, ਉਹ ਤੁਹਾਡੇ ਅੰਦਰ ਚੱਲਦੀਆਂ ਸਨ, ਤੌਰ ਤਰੀਕੇ ਅੰਦਰ ਬਣਦੇ ਢਹਿੰਦੇ ਰਹਿੰਦੇ ਸਨ। ਹੁਣ ਇੱਕਦਮ ਨਹੀਂ ਤਿਆਰੀ ਹੁੰਦੀ। ਜੇ ਤੁਸੀਂ ਆਖੋ ਵੀ ਜਦੋਂ ਡਿੱਗਾਂਗੇ ਤੇ ਉਦੋਂ ਤਿਆਰੀ ਕਰ ਲਵਾਂਗੇ, ਇੱਕਦਮ ਤਿਆਰੀ ਨਹੀਂ ਹੁੰਦੀ। ਹਮੇਸ਼ਾ ਚੇਤੇ ਰੱਖੋ ਵੀ ਜੇ ਅੱਜ ਤੰਦਰੁਸਤੀ ਹੈ ਤੇ ਬਿਮਾਰੀ ਆ ਸਕਦੀ ਹੈ, ਜੇ ਅੱਜ ਜਵਾਨੀ ਹੈ ਬੁਢਾਪਾ ਆ ਸਕਦਾ ਹੈ, ਅੱਜ ਦਿਨ ਦਾ ਵਕਤ ਹੈ ਰਾਤ ਆਉਣੀ ਹੈ, ਠੰਡ ਹੈ ਗਰਮੀ ਆਉਣੀ ਹੈ, ਜੇ ਪਤਝੜ ਏ ਤੇ ਬਸੰਤ ਆਉਣੀ ਹੈ, ਜੇ ਬਸੰਤ ਦਾ ਖੇੜਾ ਹੈ ਤੇ ਪੱਤੇ ਝਾੜਨ ਵਾਲੀ ਬਹਾਰ ਪਤਝੜ ਆਉਣੀ ਹੈ। ਇਸੇ ਨੂੰ ਹੀ ਜ਼ਿੰਦਗੀ ਦਾ ਬੈਲੈਂਸ ਬਣਾਉਣਾ ਕਹਿੰਦੇ ਨੇ, ਇਹਨੂੰ ਹੀ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਕਹਿੰਦੇ ਨੇ। ਤਿਆਰੀ ਕਰਕੇ ਰੱਖੋ ਠੰਡ ਦੇ ਨਾਲ ਕਿਵੇਂ ਨਜਿੱਠਣਾ ਹੈ। ਤੁਸੀਂ ਠੰਡ ਦੇ ਨਾਲ ਨਜਿੱਠਣ ਲਈ ਤਿਆਰੀ ਕੀਤੀ ਹੁੰਦੀ ਹੈ ਨਾ, ਘਰਾਂ ਦੇ ਅੰਦਰ ਰਜਾਈਆਂ ਹੁੰਦੀਆਂ ਨੇ, ਮੋਟੇ ਕੰਬਲ ਹੁੰਦੇ ਨੇ, ਹੀਟ ਦਾ ਪ੍ਰਬੰਧ ਹੁੰਦਾ ਹੈ, ਭਾਰੇ ਕੱਪੜੇ ਹੁੰਦੇ ਨੇ, ਕੋਟੀਆਂ, ਜੈਕਟ, ਸਵੈਟਰ, ਕੋਟ ਸਾਰੇ ਹੁੰਦੇ ਨੇ, ਔਰ ਗਰਮੀ ਦੇ ਨਾਲ ਨਜਿੱਠਣ ਦਾ ਵੀ ਪ੍ਰਬੰਧ ਹੈ। ਏਸੀ ਤੁਹਾਡੇ ਘਰਾਂ ਵਿੱਚ ਹੈ, ਭਾਵੇਂ ਉਹ ਠੰਡ ਵਿੱਚ ਬੰਦ ਹੀ ਪਿਆ ਰਿਹਾ, ਪਤਲੇ ਕੱਪੜੇ ਨੇ। ਤੋ ਖੈਰ, ਗਰਮੀ ਦੇ ਨਾਲ ਜਿਵੇਂ ਨਜਿੱਠਣ ਦਾ ਇੰਤਜ਼ਾਮ ਹੈ, ਸਰਦੀ ਦੇ ਨਾਲ ਨਜਿੱਠਣ ਦਾ ਇੰਤਜ਼ਾਮ ਹੈ, ਇਸੇ ਤਰ੍ਹਾਂ ਹੀ ਲਾਈਫ ਦੇ ਅੰਦਰ ਅਪ ਤੇ ਡਾਊਨ ਦੇ ਨਾਲ ਨਜਿੱਠਣ ਦੀ ਵੀ ਤਿਆਰੀ ਕਰਕੇ ਰੱਖੋ। ਤੋ ਜਦੋਂ ਡਾਊਨ ਆਏਗਾ ਦੁਖੀ ਨਹੀਂ ਹੋਵੋਗੇ, ਤੇ ਜਦੋਂ ਅਪ ਜਾਓਗੇ ਉਦੋਂ ਈਗੋ ਵੀ ਨਹੀਂ ਬਣਨ ਦਿਓਗੇ, ਬੰਦੇ ਨੂੰ ਬੰਦਾ ਸਮਝੋਗੇ, ਮਿਲੋਗੇ, ਵਰਤੋਗੇ, ਸਕੂਨ ਲੈ ਸਕੋਗੇ।